ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਹਲਕੇ ਦੀ ਸ਼੍ਰੀ ਅਨੰਦਪੁਰ ਸਾਹਿਬ ਅਧੀਨ ਪੈਂਦੇ ਬਲਾਕ ਨੰਗਲ ਦੇ ਵਿੱਚ ਕੈਬਨਿਟ ਮੰਤਰੀ ਹਰਪਾਲ ਚੀਮਾ ਪਹੁੰਚੇ। ਇਸੇ ਦੌਰਾਨ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਹੜ੍ਹ ਦੇ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲਿਆ। ਦੋਵੇਂ ਮੰਤਰੀ ਹਰਜੋਤ ਬੈਂਸ ਤੇ ਹਰਪਾਲ ਚੀਮਾ ਟਰੈਕਟਰ ਤੇ ਬੈਠ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਵੱਲੋਂ ਦੌਰਾ ਕੀਤਾ ਗਿਆ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਹੈ ਕਿ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਇਲਾਕੇ ਦਾ ਇਹ ਜਾਇਜ਼ਾ ਲਿਆ ਜਾ ਰਿਹਾ। ਪਿੰਡਾਂ ਦੀ ਟੁੱਟੀ ਹੋਈ ਕਨੈਕਟੀਵਿਟੀ ਨੂੰ ਬਹਾਲ ਕਰਨ ਦੇ ਲਈ ਕੁਝ ਫੰਡ ਵੀ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ।
ਸਾਡੇ ਅਸੀਂ ਅੱਜ ਪਿੰਡ ਬੇਲਾ ਧਿਆਨੀ, ਜੋ ਸਿੰਘਪੁਰ ਪਲਾਸੀ ਦੀ ਦੌਲਾ ਬਸਤੀ ਹੈ, ਇੱਥੇ ਆਏ। ਇੱਥੇ ਪਾਣੀ ਨੇ ਬਹੁਤ ਮਾਰ ਕੀਤੀ ਹੈ। ਸਾਰੇ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਹੈ ਤੇ ਇੱਥੇ ਰਸਤੇ ਦੀ ਵੀ ਦਿੱਕਤ ਹੈ, ਘਰਾਂ ਦਾ ਵੀ ਬਹੁਤ ਨੁਕਸਾਨ ਹੋਇਆ। ਚੀਮਾ ਸਾਹਿਬ ਨੇ ਵੇਖਿਆ ਤੇ ਜੋ ਇੱਥੇ ਦੀ ਪੁਲ ਦੀ ਮੰਗ ਹੈ, ਰਸਤੇ ਦੀ ਮੰਗ ਹੈ ਤੇ ਡੰਗੇ ਦੀ ਮੰਗ ਹੈ, ਤਿੰਨਾਂ ਦੇ ਪੈਸੇ ਜਿਹੜਾ ਹੈ, ਖਾਸ ਕਰਕੇ ਸਾਡੀ ਸੈਣੀ ਬਸਤੀ ਹੈ ਜਿਹੜੀ, ਉਹਨੂੰ ਵੀ ਦੋ ਪੁਲ ਇੱਥੇ, ਡੰਗਾ ਤੇ ਰਸਤਾ। ਚੀਮਾ ਸਾਹਿਬ ਨੇ ਹੁਣੀ ਜਿਹੜਾ ਹੈ ਪੀਐਸਐਫ ਨੂੰ ਕਹਿ ਕੇ ਵੀਹ ਕਰੋੜ ਰੁਪਏ ਐਲੋਕੇਟ ਜਿਹੜਾ ਹੈ ਕਰਨ ਦਾ, ਤੇ ਬਾਕੀ ਸਾਡੇ ਜਿਹੜੇ ਅਫਸਰ ਹੈ, ਸੰਬੰਧਿਤ ਅਫਸਰ ਹੈ, ਉਹ ਐਸਟੀਮੇਟ ਬਣਾਉਣਗੇ ਤਾਂ ਕਿ ਜਲਦੀ ਜਲਦੀ ਜਿਹੜਾ ਕੰਮ ਆਪਾਂ ਸ਼ੁਰੂ ਕਰਾ ਸਕੀਏ। ਤੇ ਇਹਨਾਂ ਦੀ ਹੋਰ।